ਦੀ ਸੰਗਤ ਜਿਸ ਤਰ੍ਹਾਂ ਚੱਕ ਸਰਵਣਨਾਥ, ਬਰਵਾਲਾ ਪਿੰਡ, ਹੀਰਾ ਪਿੰਡ ਤੇ ਸੰਗਤਾਂ ਹੁੰਮ ਹੁਮਾ ਕੇ ਆਈਆਂ ਨੇ। ਸਾਡੀਆਂ ਮਾਤਾਵਾਂ ਭੈਣਾਂ ਬਹੁਤ ਚਿਰ ਤੋਂ ਹਾਜ਼ਰੀ ਭਰ ਰਹੀਆਂ, ਜਿਹੜੀਆਂ ਕਿ ਨਵਦੀਪ ਦੇ ਵਿਚਾਰ ਸੁਣਨ ਵਾਸਤੇ ਸਪੈਸ਼ਲ ਆਈਆਂ ਨੇ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ, ਮਾਤਾਵਾਂ ਦਾ, ਜਿਨ੍ਹਾਂ ਨੇ ਪਹਿਲੇ ਅੰਦੋਲਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ। ਤੇ ਧੰਨਵਾਦ ਕਰਦੇ ਹਾਂ ਨਵਦੀਪ ਸਿੰਘ ਜੀ ਦਾ, ਜਿਹੜੇ ਚੱਲ ਕੇ ਆ ਕੇ ਸਾਨੂੰ ਇਸ ਕਾਲੇ ਕਾਨੂੰਨਾਂ ਤੋਂ ਜਾਣੂ ਕਰਵਾਉਂਦੇ ਹਨ। ਇਹਨਾਂ ਦਾ ਚੱਲਿਆ ਹੋਇਆ ਕਦਮ ਕਦਮ ਸਾਡਾ ਜ਼ਿਲ੍ਹੇ ਲੁਧਿਆਣੇ ਦੇ ਵਿੱਚ ਇਹਨਾਂ ਦਾ ਸਾਰੀਆਂ ਸੰਗਤਾਂ ਦੇ ਸਿਰ ਮੱਥੇ ਆ। ਹੁਣ ਮੈਂ ਬੇਨਤੀ ਕਰਦਾ ਸਰਪੰਚ ਸਾਹਿਬ ਨੂੰ, ਉਹਨਾਂ ਨੂੰ ਸਨਮਾਨ ਦੇਣਗੇ ਸਰਪੰਚ ਸਾਹਿਬ। ਬੋਲੇ ਸੋ ਨਿਹਾਲ। ਇਸ ਵਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ, ਅਮਨਦੀਪ ਜੀ ਨੂੰ ਅਤੇ ਜਸਵੀਰ ਸਿੰਘ ਨੂੰ, ਉਹ ਵੀ ਆ ਕੇ ਸਰੋਪੇ ਦੀ ਬਖਸ਼ਿਸ਼ ਲੈਣ। ਅਮਨਦੀਪ ਸਿੰਘ ਜੀ।
ਜੀ ਪਹੁੰਚੇ ਨੇ ਇੱਥੇ ਲੋਕਾਂ ਨੂੰ ਲਾਮਬੰਦ ਕਰਨ ਦੇ ਲਈ, ਇਹ ਜਿਹੜੀ ਲੈਂਡ ਪੂਲਿੰਗ ਦੇ ਵਿੱਚ ਵੱਖ-ਵੱਖ ਪਿੰਡਾਂ ਦੀ ਜਿਹੜੀ ਜ਼ਮੀਨ ਆਈ ਹੈ, ਉਹਦੇ ਬਾਰੇ।
ਹਾਂਜੀ, ਬਿਲਕੁਲ ਜੀ, ਅਸੀਂ ਸਾਰੇ ਦਾ ਵਿਰੋਧ ਕਰਦੇ ਹਾਂ। ਇਹ ਹੈ ਹੀ ਜ਼ਿਮੀਂਦਾਰਾਂ ਨਾਲ ਨਿਰਾ ਧੱਕਾ, ਨਾ ਕੋਈ ਪੈਸਾ ਦੇਣਾ ਜੀ। ਤੇ ਬਹੁਤ ਵਧੀਆ ਉਹਦੇ ਵਿਚਾਰ ਸੀ, ਅਸੀਂ ਉਹਨਾਂ ਨਾਲ ਸਹਿਮਤ ਹਾਂ ਜੀ। ਅਸੀਂ ਜਿਹੜਾ 7 ਤਰੀਕ ਦਾ ਇਕੱਠ ਆ, ਉਹਦੇ ਲਈ ਵੀ ਜੋਧਾਂ ਪਿੰਡ ਜਾਵਾਂਗੇ, ਅਸੀਂ ਇਹਨਾਂ ਦੇ ਨਾਲ ਹਾਂ। ਅਸੀਂ ਸਾਰਾ ਪਿੰਡ ਇਹਨਾਂ ਦਾ ਸਮਰਥਨ ਕਰਦਾ ਜੀ। ਤੇ ਬਹੁਤ ਵਧੀਆ ਬੋਲ ਕੇ ਗਿਆ ਮੁੰਡਾ ਉਹ, ਤੇ ਡਿਟੇਲ ਬਾਈ ਡਿਟੇਲ ਜਾਣਕਾਰੀ ਦੇ ਕੇ ਗਿਆ ਜਿਹੜਾ ਕਾਨੂੰਨ ਬਾਰੇ, ਉਹ ਸਾਨੂੰ ਬੜਾ ਵਧੀਆ ਲੱਗਿਆ ਜੀ ਸੁਣ ਕੇ। ਅਸੀਂ ਇਹਦਾ ਵਿਰੋਧ ਕਰਦੇ ਹਾਂ।
ਜੀ ਹਾਂਜੀ।
ਸਰ, ਵਿਰੋਧ ਕਰਦੇ ਹਾਂ ਅਸੀਂ ਲੈਂਡ ਪੂਲਿੰਗ ਜਿਹੜੀ ਹੈਗੀ ਹੈ ਸਕੀਮ ਗੌਰਮੈਂਟ ਦੀ, ਤੇ ਸਖਤ ਵਿਰੋਧ ਕਰਦੇ ਹਾਂ ਇਹਦਾ।
ਤੇ ਜਿਸ ਤਰ੍ਹਾਂ ਪਹਿਲਾਂ ਵੀ ਕਾਫੀ ਜਿਹੜੀਆਂ ਕਲੋਨਾਈਜ਼ਰ ਨੇ ਜਿਹੜੀਆਂ ਪ੍ਰਾਈਵੇਟ ਕਲੋਨੀਆਂ ਵੀ ਕੱਟਦੇ ਆ, ਹੁਣ ਇਹ ਸਰਕਾਰ ਨੇ ਜਿਹੜੀ ਜ਼ਮੀਨ ਐਕਵਾਇਰ ਕਰਨੀ ਆ, ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਇਹ ਸਰਕਾਰ ਦੀ ਪਾਲਿਸੀ ਆ ਲੋਕਾਂ ਦੇ ਹਿੱਤ 'ਚ?
ਨਹੀਂ, ਇਹ ਤਾਂ ਬਿਲਕੁਲ ਗਲਤ ਆ ਜੀ, ਬਿਲਕੁਲ ਸਰਾਸਰ ਗਲਤ ਆ, ਧੱਕਾ ਵਾ ਸਰਾਸਰ। ਜੇ ਕੋਈ ਦੇਣਾ ਨਹੀਂ, ਕੋਈ 1000 ਗਜ ਦਾ ਪਲਾਟ ਕਹਿੰਦੇ ਨੇ, ਉਹ ਵੀ ਪਤਾ ਨਹੀਂ ਮਿਲਣਾ ਜਾਂ ਕਦ ਮਿਲਣਾ, ਕੀ ਮਿਲਣਾ।
ਇੱਕ ਜਿਹੜੀ ਤੁਹਾਡੇ ਪਿੰਡ ਦੀ ਜ਼ਮੀਨ ਆ, ਉਹ ਜਿਹੜਾ ਸੁਣਨ ਚ ਆਇਆ ਕਿ ਕਾਗਜ਼ਾਂ 'ਚ ਵੱਧ ਦੱਸੀ ਜਾ ਰਹੀ ਆ ਕਿ
ਕਾਗਜ਼ਾਂ 'ਚ ਪਹਿਲੀ ਉਹ ਸਾਰੀ ਉਹ ਚੱਕ ਲਈ ਜੀ, ਜਿੰਨੇ ਖਸਰਾ ਨੰਬਰ ਪਹਿਲਾਂ ਸੀਗੇ 300 ਕਿੰਨੇ 350 ਕਿੱਲਾ, ਹਾਲਾਂਕਿ 200 ਹੁਣ ਕੁਛ ਕਿੱਲੇ ਨੇ ਸਾਡੇ। ਉਹ ਜਿਹੜੇ ਘਰ ਬਣ ਗਏ, ਕੁਛ ਫੈਕਟਰੀਆਂ ਬਣ ਗਈਆਂ, ਉਹ ਸਾਰੀ ਉਹ ਪਹਿਲਾਂ ਵਾਲੀ ਉਹ ਚੱਕ ਲਈ ਸਾਰੀ ਤੇ 350 ਕਿੱਲੇ
ਤੇ ਜਿੱਥੇ ਵਸੋਂ ਆ, ਜਿੱਥੇ ਲੋਕ ਰਹਿੰਦੇ ਆ, ਉਹ ਇਲਾਕਾ ਵੀ
ਸਾਰੀ ਸਾਰੀ ਉਹ ਟੋਟਲੀ ਚੱਕ ਲਈ।
ਵੀ ਲੋਕਾਂ ਨੂੰ ਬੇਘਰ ਹੋਣਾ ਪੈ ਸਕਦਾ।
ਬੇਕਾਰ ਹੋਣ ਵਾਲੀ ਗੱਲ ਹੈ ਜੀ ਇਹ।
ਕਿੰਨਾ ਕੁ ਲੋਕਾਂ ਦਾ ਜਿਹੜਾ ਇੱਥੋਂ ਜਿਹੜਾ ਬੱਸੋਂ ਆ ਤੇ ਉਹਨਾਂ ਨੂੰ ਇੱਥੋਂ ਜਾਣਾ ਪਊ?
ਬੱਸੋਂ 850 ਸਾਡੇ ਵੋਟ ਆ ਜੀ, 850 900 ਸਾਰਾ ਪਿੰਡੇ ਵਿੱਚ ਆ ਗਿਆ।
ਸਾਰਾ ਪਿੰਡ ਹੀ ਵਿੱਚ ਆ ਗਿਆ। ਉਹ ਤਾਂ ਕਹਿੰਦੇ ਕਿ ਖਾਲੀ ਜ਼ਮੀਨ ਲਵਾਂਗੇ।
ਹੁਣ ਇਹ ਤਾਂ ਪਤਾ ਨਹੀਂ ਕਹਾਂ ਪਤਾ ਲੱਗੂ, ਪਰ ਜਿਹੜਾ ਫਿਲਹਾਲ ਆ 350 ਕਿੱਲਾ ਦੇ ਦਿੱਤਾ, ਉਹ ਤਾਂ ਸਾਰਾ ਬੱਸੋਂ ਵਾਲਾ ਵਿੱਚੇ ਆ ਨਾ ਜੀ।
ਮਤਲਬ ਅੰਕੜੇ ਵੀ ਕਿਤੇ ਨਾ ਕਿਤੇ ਸਹੀ ਨਹੀਂ ਗੇ।
ਨਹੀਂ, ਸਹੀ ਨਹੀਂ ਹੈਗੇ ਜੀ। ਕਾਫੀ ਜ਼ਮੀਨ ਦੇ ਵਿੱਚ ਫੈਕਟਰੀਆਂ ਬਣ ਗਈਆਂ, ਮਕਾਨ ਬਣ ਗਏ, ਉਹ ਪਹਿਲਾਂ ਵਾਲਾ ਹੀ ਰਿਕਾਰਡ ਚੱਕ ਕੇ ਦੇ ਦਿੱਤਾ। ਜਿੱਦਾਂ ਪਹਿਲਾਂ ਸੀਗਾ ਖਸਰਾ ਬਣਦੇ ਸੀਗੇ ਨੰਬਰ 350 ਕਿੱਲਾ, ਉਹ ਸਾਰਾ ਹੀ ਚੱਕ ਕੇ ਦੇ ਦਿੱਤਾ।
ਆਓ ਜੀ, ਜਿਨ੍ਹਾਂ ਨੇ ਲੋਕਾਂ ਨੂੰ ਲਾਮਬੰਦ ਕਰਨ ਦਾ ਜਿਹੜਾ 7 ਤਰੀਕ ਦਾ ਸੱਦਾ ਦਿੱਤਾ ਹੈ।
ਬਿਲਕੁਲ, ਇਹਨਾਂ ਦਾ ਜੀ ਬਹੁਤ ਬਹੁਤ ਧੰਨਵਾਦ। ਸਾਨੂੰ ਕੱਲ੍ਹ ਹੀ ਮੈਸੇਜ ਮਿਲਿਆ ਸੀਗਾ ਵੀ ਅਸੀਂ ਪਿੰਡ ਦੇ ਵਿੱਚ ਇਕੱਠ ਕਰਨਾ ਤੇ ਤੁਸੀਂ ਇਹਨਾਂ ਨੇ ਆਉਣਾ ਵੀ ਤੁਸੀਂ ਪਿੰਡ ਦੇ ਵਿੱਚ ਇਕੱਠ ਕਰੋ। ਅਸੀਂ ਸਾਰੇ ਪਿੰਡ ਦੇ ਬੰਦਿਆਂ ਨੇ ਬਹੁਤ ਐਫਰਟ ਕੀਤਾ, ਲੋਕਾਂ ਨੂੰ ਇਕੱਠੇ ਕਰਨ ਬਾਰੇ ਦੱਸਿਆ, ਇਹਨਾਂ ਨੂੰ ਸਾਰਿਆਂ ਨੂੰ ਅਵੇਅਰ ਕਰਕੇ। ਇਸ ਤੋਂ ਪਹਿਲਾਂ ਅਸੀਂ ਆਪਣੇ ਪਿੰਡ ਦੀ ਗ੍ਰਾਮ ਸਭਾ ਦਾ ਵੀ ਮਤਾ ਪਾਇਆ। ਸਾਡੇ ਪਿੰਡ ਨੇ ਬਹੁਤ ਸਹਿਯੋਗ ਦਿੱਤਾ। ਬਹੁਤ ਸਾਰੇ ਸੱਜਣ ਮਿੱਤਰ ਜਿਹੜੇ ਪਾਰਟੀ ਬਾਜੀ ਸੀਗੇ, ਉਹ ਪਾਰਟੀ ਬਾਜੀ ਨੂੰ ਭੁੱਲ ਕੇ ਉਹਨਾਂ ਨੇ ਇਸ ਗ੍ਰਾਮ ਸਭਾ 'ਚ ਵੀ ਆਏ ਨੇ ਤੇ ਅੱਜ ਵੀ ਪਹੁੰਚੇ ਨੇ। ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ। ਤੇ ਜਿਵੇਂ ਨਵਦੀਪ ਜਲਵੇੜਾ ਜੀ ਆਏ ਨੇ, ਇਹਨਾਂ ਨੇ ਜੋ ਦੱਸਿਆ ਵੀ ਆਪਾਂ ਹੁਣ ਸਰਕਾਰ ਨਾਲ ਮੱਥਾ ਦੂਰ ਤੱਕ ਲਾਉਣਾ ਪੈਣਾ ਵਾ, ਜੇ ਨੀਤੀਆਂ ਨੂੰ ਆਪਾਂ ਨੇ ਖਤਮ ਕਰਨਾ ਜਾਂ ਇਹਨਾਂ ਨੂੰ ਬੰਦ ਕਰਨਾ ਵਾ। ਇਸ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇੱਥੇ ਆ ਕੇ ਸਾਡੇ ਪਿੰਡ ਨੂੰ ਜੋ ਗੱਲਾਂ ਸਮਝਾਈਆਂ, ਜੋ ਜ਼ਮੀਨ ਦੇ ਆਪਣੀ ਜ਼ਮੀਨ ਬਾਰੇ ਦੱਸਿਆ ਗਿਆ, ਆਪਣੀ ਗੁਰਾਂ ਦੀ ਸਾਂਝ ਦੱਸੀ ਗਈ, ਆਪਣੀ ਖੁਦ ਦੀ ਜੋ ਹੈਗੀ ਆ ਵੀ ਆਪਾਂ ਕਿਵੇਂ ਜ਼ਮੀਨਾਂ ਜੁੜੇ ਹੋਏ, ਆਪਾਂ ਕਿਉਂ ਜ਼ਮੀਨ ਨਹੀਂ ਦੇਣੀ ਹੈਗੀ, ਉਹ ਸਾਰੀਆਂ ਚੀਜ਼ਾਂ ਨੇ ਬੜੀ ਕੀਤੀਆਂ ਨੇ ਆਪਾਂ ਹਾਂ ਜਾਣੂ ਕਰਵਾਇਆ ਚੰਗੀ।
ਸਰਕਾਰ ਵੀ ਇਹੀ ਕਿਤੇ ਨਾ ਕਿਤੇ ਕਹਿ ਰਹੀ ਹੈ ਕਿ ਮਰਜ਼ੀ ਦੇ ਨਾਲ ਹੀ ਜ਼ਮੀਨ ਲਵਾਂਗੇ, ਕਿ ਕਿਸਾਨ ਦੀ ਮਰਜ਼ੀ ਹੋਊ ਤਾਂ ਜ਼ਮੀਨ ਦਵੇ, ਨਹੀਂ ਮਰਜ਼ੀ ਨਾ ਦੇਵੇ।
ਪਾਲਿਸੀ ਪੜ੍ਹੋ ਜੀ, ਮੇਨ ਤਾਂ ਮੈਂ ਸਾਰਿਆਂ ਨੂੰ ਇਹ ਅਪੀਲ ਕਰੂੰਗਾ ਵੀ ਪਹਿਲਾਂ ਪਾਲਿਸੀ ਪੜ੍ਹੋ, ਪਾਲਿਸੀ ਕੀ ਕਹਿੰਦੀ ਆ। ਕੋਈ ਕਿਵੇਂ ਕਹਿੰਦਾ, ਮੂੰਹੋਂ ਕੀ ਬੋਲਦਾ ਵਾ, ਕਿਸੇ ਦੇ ਯਕੀਨ ਨਾ ਕਰੋ, ਮੇਰੇ ਤੇ ਵੀ ਨਾ ਕਰੋ। ਪਾਲਿਸੀ ਪੜ੍ਹੋ, ਤੁਹਾਨੂੰ ਪਤਾ ਲੱਗ ਜਾਊਗਾ ਵੀ ਉਹ ਪਾਲਿਸੀ 'ਚ ਲਿਖਿਆ ਕੀ ਆ, ਕੀ ਉਹਨਾਂ ਨੇ ਕਿਹਾ, ਕਿਹੜੇ ਹਿਸਾਬ ਨਾਲ ਉਹਨਾਂ ਨੇ ਜ਼ਮੀਨ ਲੈਣੀ ਆ, ਕਿਹੜੇ ਹਿਸਾਬ ਨਾਲ ਉਹਨਾਂ ਨੇ ਗੱਲ ਕਰਨੀ। ਮੈਂ ਤਾਂ ਸਾਰਿਆਂ ਨੂੰ ਅਪੀਲ ਇਹੀ ਕਰਦਾ ਵੀ ਪਾਲਿਸੀ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਆਓ, ਫਿਰ ਬਾਕੀ ਗੱਲਾਂ ਬਾਅਦ 'ਚੋਂ ਕਰਿਓ।
ਜੇ ਤੁਹਾਡਾ ਸਾਰਾ ਪਿੰਡ ਹੀ ਮਤਲਬ ਸ਼ਹਿਰ ਬਣਾਉਣ ਨੂੰ ਫਿਰਦੀ ਸਰਕਾਰ।
ਟੋਟਲ ਇੰਡਸਟਰੀ, ਹਾਂਜੀ, ਟੋਟਲੀ ਪਿੰਡ ਨੂੰ ਜੀ। ਪਿੰਡ ਦੇ ਵਿੱਚ ਮਕਾਨ ਨੇ, ਵਿੱਚ ਸਾਰਾ ਮਤਲਬ ਸਾਡੇ ਘਰ ਤੱਕ ਵਿੱਚ ਨੇ ਇਹਦੇ 340 ਕਿੱਲਿਆਂ ਦੇ ਵਿੱਚ। ਸਰਕਾਰ ਕਹਿੰਦੀ ਅਸੀਂ ਲੈਣਾ ਨਹੀਂ ਹੈਗਾ, ਸਾਡੇ 340 ਕਿੱਲੇ ਨੇ, ਉਹਨਾਂ ਦੇ ਵਿੱਚ ਸਾਡੇ ਘਰ ਨੇ, ਸਾਡੀਆਂ ਦੁਕਾਨਾਂ ਨੇ, ਸਾਡਾ ਸਾਰਾ ਜੋ ਵੀ ਹੈ ਸਿਸਟਮ ਸਟਰਕਚਰ ਸਾਡਾ ਪੂਰਾ ਪਿੰਡ ਦਾ ਇਸ 340 ਕਿੱਲੇ ਦੇ ਵਿੱਚ।
ਤੁਹਾਡਾ ਘਰ ਵੀ ਵਿੱਚ ਹੀ ਆ ਰਿਹਾ।
ਬਿਲਕੁਲ ਆ ਰਿਹਾ ਜੀ। ਮੈਂ ਲਾਲ ਲਕੀਰ ਦੇ ਅੰਦਰ ਬੈਠਾ ਵਾਂ, ਸਾਡਾ ਅੱਧਾ ਪਿੰਡ ਲਾਲ ਲਕੀਰ ਦੇ ਅੰਦਰ ਬੈਠਾ ਵਾ। ਜਿਹੜੀ ਪਿੰਡ ਤੋਂ ਬਾਹਰ ਦੀ ਬਾਉਂਡਰੀ ਆ, ਕਿਲੋ ਖੇਤਾਂ 'ਚ ਭਰਾਇਆ ਘਰ ਪਾਇਆ ਕਿਸੇ ਨੇ, ਕਿਵੇਂ ਪਾਇਆ ਕਿਸੇ ਨੇ, ਕਿੰਨਾ ਕੁਛ ਕੀਤਾ ਹੋਇਆ, ਪਰ ਉਹ ਸਾਰਾ ਕੁਛ ਵਿੱਚ ਆ ਰਿਹਾ। ਕੀ ਕਰੇਗਾ ਮੇਰਾ ਪਿੰਡ, ਕੀ ਕਰੂਗਾ ਸਾਡਾ ਪਿੰਡ ਤਾਂ ਅਸੀਂ
ਸਰਕਾਰ ਤਾਂ ਕਹਿੰਦੇ ਅਸੀਂ ਲੋਕ ਵਸਾਉਣੇ ਆ, ਤੇ ਕੀ ਲੋਕ ਵਸਦੇ ਆ ਕਿ ਲੋਕ ਇੱਥੋਂ ਜਾਣਗੇ ਫਿਰ?
ਤੇ ਦੇਖੋ ਜੀ, ਤੁਸੀਂ ਇਹ ਸੋਚੋ ਵੀ ਜੇ ਮੇਰੇ ਪਿੰਡ ਨੂੰ ਸਾਰਿਆਂ ਨੂੰ ਐਕਵਾਇਰ ਕਰ ਰਹੇ ਨੇ ਤੇ ਮੇਰਾ ਪਿੰਡ ਬਸ ਰਿਹਾ ਜਾਂ ਉੱਜੜ ਰਿਹਾ ਵਾ?
ਅਗਲੀ ਵਾਰ ਬੜੀ ਇਹਨਾਂ ਦੀ ਵਿਉਂਤਬੰਦੀ ਵੀ ਮੈਨੂੰ ਕੋਈ ਦਿਖੀ ਨਹੀਂ ਹੈਗੀ ਵੀ ਹਾਂ ਤੁਸੀਂ ਅਸੀਂ ਆਹ ਜਗ੍ਹਾ ਤੋਂ ਲੈਂਦੇ ਹਾਂ, ਆਹ ਜਗ੍ਹਾ ਤੁਹਾਨੂੰ ਅਸੀਂ ਦਿੰਦੇ ਹਾਂ, ਅਸੀਂ ਆਹ ਜਗ੍ਹਾ 'ਤੇ ਇੰਨਾ ਹਿੱਸਾ ਜਾਂ ਇਹਨੂੰ ਜਿਹੜਾ ਡਿਵੈਲਪ ਏਰੀਆ ਉਹ ਤੁਹਾਨੂੰ ਦੇਵਾਂਗੇ। ਡਿਵੈਲਪ ਏਰੀਆ ਕੁਛ ਗੱਲ ਹੀ ਨਹੀਂ ਹੈਗੀ, ਸਿਰਫ ਗੱਲਾਂ ਬਾਤਾਂ ਹੀ ਨੇ। ਮੈਂ ਸਾਰਿਆਂ ਨੂੰ ਫਿਰ ਵੀ ਅਪੀਲ ਕਰੂੰਗਾ ਵੀ ਆਪਣੀ ਪਾਲਿਸੀ ਪੜ੍ਹੋ, ਤੁਹਾਨੂੰ ਪਤਾ ਲੱਗੂਗਾ। ਪੰਜਾਬੀ 'ਚ ਵੀ ਕਰਤੀ, ਅੰਗਰੇਜ਼ੀ 'ਚ ਅਨੁਵਾਦ ਆ ਸਾਡੇ ਕੋਲ, ਅਸੀਂ ਸਾਰੇ ਗਰੁੱਪਾਂ 'ਚ ਆਪਣੇ 'ਚ ਪਾ ਕੇ ਹਰ ਰੋਜ਼ ਇਹ ਗੱਲ 'ਤੇ ਗੱਲ ਕਰਦੇ ਹਾਂ ਵੀ ਆਪਣਾ ਤੁਹਾਨੂੰ ਕੋਈ ਵੀ ਕੁਛ ਕਹਿੰਦਾ, ਪਹਿਲਾਂ ਤੁਸੀਂ ਪਾਲਿਸੀ ਪੜ੍ਹੋ, ਪਾਲਿਸੀ ਕੀ ਕਹਿੰਦੀ ਹੈ। ਲਾਸਟ ਦੇ ਵਿੱਚ ਤਾਂ ਕਾਗਜ਼ਾਂ ਨੇ ਬੋਲਣਾ ਜੀ, ਮੂੰਹੋਂ ਬੋਲੀ ਗੱਲ ਤਾਂ ਆਪਣੇ ਕਹਿ ਲਓ ਜੀ। ਹੁਣ ਚਲੋ ਸਤਿਕਾਰਯੋਗ ਸੀ ਆਪਣੇ ਮੁੱਖ ਮੰਤਰੀ ਜੀ ਕੈਪਟਨ ਅਮਰਿੰਦਰ ਸਾਹਿਬ, ਉਹ ਤਾਂ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਵੀ ਚਲੇ ਗਏ, ਠੀਕ ਹੈ ਜੀ। ਤੇ ਇਸ ਤੋਂ ਵੱਡੀ ਤਾਂ ਕੋਈ ਗੱਲ ਹੀ ਨਹੀਂ ਹੋ ਸਕਦੀ ਹੈ ਕਿ ਵੀ ਮੂੰਹ ਜ਼ਬਾਨੀ ਦਾ ਕਿਸੇ ਨੂੰ ਕੁਛ ਕਹਿ ਹੀ ਨਹੀਂ ਸਕਦੇ। ਕਾਗਜ਼ੀ ਲੜਾਈ ਲੜੋ, ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ, ਕਾਗਜ਼ੀ ਲੜਾਈ ਲੜੋ, ਆਪਣੇ ਮਤੇ ਪਾਓ, ਵੀਡੀਓ ਦਫ਼ਤਰ ਦਿਓ, ਵੀਡੀਓ ਦਫ਼ਤਰ ਰਿਸੀਵਿੰਗ ਜ਼ਰੂਰ ਲਓ। ਅਸੀਂ ਕੱਲ੍ਹ ਗਏ ਸੀਗੇ, ਅਸੀਂ ਕਈ ਪਿੰਡਾਂ ਦੇ ਸਰਪੰਚ ਇਕੱਠੇ ਹੋ ਕੇ ਗਏ ਹਾਂ, ਅਸੀਂ ਵੀਡੀਓ ਦਫ਼ਤਰ ਮਤਾ ਵੀ ਦਿੱਤਾ ਤੇ ਉਹਦੀ ਰਿਸੀਵਿੰਗ ਸਪੈਸ਼ਲ ਉਹਦੇ ਰਜਿਸਟਰ 'ਤੇ ਐਂਟਰੀ ਕਰਵਾ ਕੇ ਲਈ ਆ, ਉਹ ਜ਼ਰੂਰ ਲੈ ਕੇ ਆਇਓ, ਨਹੀਂ ਤਾਂ ਤੁਹਾਡਾ ਮਤਿਆਂ ਦਾ ਕੋਈ ਫਾਇਦਾ ਨਹੀਂ ਹੈਗਾ, ਅੱਗੇ ਵਧਣ ਦਾ ਕੋਈ ਫਾਇਦਾ ਨਹੀਂ। ਇਹ ਕਹਿੰਦੇ ਹੋਏ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ।
ਮੈਂ ਇਸ ਪਿੰਡ ਦਾ ਵਸਨੀਕ ਹਾਂ, ਹੁਕਮ ਕਰੋ।
ਹਾਂਜੀ, ਜਿਵੇਂ ਤੁਸੀਂ ਦੱਸਿਆ ਕਿ ਜਿਹੜਾ ਪਿੰਡ ਦਾ ਰਕਬਾ ਵਾ ਉਹ ਘੱਟ ਆ ਤੇ ਕਾਗਜ਼ਾਂ ਦੇ ਵਿੱਚ ਵੱਧ ਜਿਹੜਾ ਦੱਸਿਆ ਗਿਆ ਕਿ ਜਿਹੜਾ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਸਾਰਾ ਪਿੰਡ ਹੀ ਪਾਤਾ।
ਹਾਂਜੀ, 350 ਕਿੱਲੇ ਦਰਸਾਇਆ ਗਿਆ, ਜਦ ਕਿ 350 ਕਿੱਲੇ ਸਾਡੇ ਟੋਟਲ ਪਿੰਡ ਦਾ ਰਕਬਾ ਇਨਕਲੂਡਿੰਗ ਲਾਲ ਲਾਲ ਲਕੀਰ ਤੋਂ ਅੰਦਰ ਨਹੀਂ ਹੈ।
ਤੇ ਅੱਜ ਜਿਹੜਾ ਪਿੰਡ ਆ, ਸਾਰਾ ਪਿੰਡ ਜਿਹੜਾ ਉਹ ਵਸਿਆ, ਕਿਤੇ ਨਾ ਕਿਤੇ ਫੈਕਟਰੀਆਂ ਨੇ ਜਾਂ ਲੋਕ ਰਹਿੰਦੇ ਨੇ। ਖੇਤੀ ਵਾਲੀ ਜ਼ਮੀਨ ਕਿੰਨੀ ਕੁ ਹੈ ਇੱਥੇ?
ਸਾਰੀ ਤਕਰੀਬਨ ਖੇਤੀਬਾੜੀ ਵਾਲੀ ਉਹ ਜ਼ਮੀਨ ਹੈ। ਇੱਕ ਦੋ ਭੱਠੇ ਨੇ ਸਾਡੇ ਪਿੰਡ ਦੇ ਵਿੱਚ, ਇੱਕ ਦੋ ਕੁ ਫੈਕਟਰੀਆਂ ਲੱਗੀਆਂ, ਬਾਕੀ ਸਾਰੇ ਲੋਕ ਖੇਤੀ ਕਰਦੇ ਨੇ। ਵਧੀਆ ਖੇਤੀਬਾੜੀ ਦੀ ਸਾਡੀ ਉਪਜਾਊ ਜ਼ਮੀਨ ਹੈ, ਇਲਾਕੇ ਨਾਲੋਂ ਵੱਧ ਉਪਜਾਊ ਹੈ। ਤੇ ਇਹੋ ਜਿਹੀਆਂ ਜ਼ਮੀਨਾਂ ਨੂੰ ਜੇਕਰ ਉਜਾੜਿਆ ਜਾਂਦਾ ਤੇ ਜਿਵੇਂ ਅੱਜ ਪੰਜਾਬ ਸੈਂਟਰ ਪੂਲ ਦੇ ਵਿੱਚ 50% ਹਿੱਸਾ ਪਾਉਂਦਾ, ਤੇ ਉਹ ਤਾਂ ਫਿਰ ਭੁੱਖਮਰੀ ਦੀ ਕਗਾਰ 'ਤੇ ਮੁਲਕ ਹੋ।
ਉਹ ਤਾਂ ਕਹਿੰਦੇ ਕਿ ਲੋਕਾਂ ਨੂੰ ਅਸੀਂ ਅਮੀਰ ਬਣਾਵਾਂਗੇ।
ਅਸੀਂ ਅਮੀਰ ਨਹੀਂ ਬਣਨਾ ਚਾਹੁੰਦੇ, ਅਸੀਂ ਆਪਣੇ ਵਿਰਸੇ ਨਾਲ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ, ਜੁੜਨਾ ਚਾਹੁੰਦੇ ਹਾਂ। ਔਰ ਪਾਲਿਸੀ ਅਸੀਂ ਪੜ੍ਹਦੇ ਹਾਂ, ਅੱਜ ਕੱਲ੍ਹ ਹਰ ਬੰਦਾ ਸਿਆਣਾ ਕਿ ਸਾਨੂੰ ਅਮੀਰ ਕਿਵੇਂ ਬਣਾਇਆ ਜਾਵੇ। ਪਾਲਿਸੀ ਦਾ ਜਿਹੜਾ ਪ੍ਰੋਸੈਸ ਹੁੰਦਾ ਉਹ ਬਿਲਕੁਲ ਫਾਲੋ ਨਹੀਂ ਕੀਤਾ ਗਿਆ। ਪਹਿਲਾਂ ਸਰਕਾਰ ਹੀ ਨਹੀਂ ਪ੍ਰੋਸੈਸ ਨੂੰ ਫਾਲੋ ਕਰਦੀ। ਪਾਲਿਸੀ ਦਾ ਪ੍ਰੋਸੈਸ ਹੁੰਦਾ ਕਿ ਪਹਿਲਾਂ ਉਹ ਸਰਵੇਖਣ ਕੀਤਾ ਜਾਂਦਾ ਇਲਾਕੇ ਦਾ ਵੀ ਇਹ ਇਲਾਕੇ ਦੇ ਵਿੱਚ ਕਿ ਇਹ ਕਰਨ ਦੇ ਨਾਲ, ਅਰਬਨ ਅਸਟੇਟ ਬਣਾਉਣ ਦੇ ਨਾਲ ਜਾਂ ਅਕਵਾਇਰ ਕਰਨ ਦੇ ਨਾਲ ਕਿੰਨਾ ਨੁਕਸਾਨ ਹੋਊ। ਸਾਡੇ ਕੋਈ ਸਰਵੇ ਕਰਨ ਨਹੀਂ ਆਇਆ, ਨਾ ਇਹਦੇ ਲਈ ਪੰਜਾਬ ਸਰਕਾਰ ਨੇ ਕੋਈ ਬਜਟ ਰੱਖਿਆ ਸਾਡੇ ਮੁੜ ਵਸੇਬੇ ਲਈ, ਔਰ ਨਾ ਹੀ ਕਿਸੇ ਤੋਂ ਐਪਲੀਕੇਸ਼ਨ ਮੰਗੀਆਂ ਗਈਆਂ ਨੇ ਵੀ ਇਹ ਜ਼ਮੀਨਾਂ, ਇਹ ਪਲਾਟ ਸਾਤੋਂ ਖਰੀਦਣੇ ਕਿਹਨੇ। ਇਹ ਬਿਲਕੁਲ ਡਾਰਕਨੈਸ ਹੈ ਔਰ ਇਹ ਡਾਰਕਨੈਸ ਤੋਂ ਅਸੀਂ ਆਪਸੀ ਇਕਜੁੱਟਤਾ ਦੇ ਨਾਲ ਨਿਕਲਾਂਗੇ।
ਤੇ ਹੁਣ 7 ਤਰੀਕ ਨੂੰ ਜਿਹੜਾ ਪ੍ਰੋਗਰਾਮ ਜ਼ੋਰਦਾਰ।
ਬਿਲਕੁਲ 7 ਤਰੀਕ ਨੂੰ ਸਾਡਾ ਸਾਰਾ ਪਿੰਡ ਇਕਜੁੱਟ ਹੈ। ਇਕਜੁੱਟ ਹੋ ਕੇ ਹੀ ਗ੍ਰਾਮ ਸਭਾ ਦਾ ਮਤਾ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ, ਅਸੀਂ ਪਾਇਆ ਤੇ ਹੁਣ ਵੀ ਸਾਰਾ ਪਿੰਡ ਸਰਪੰਚ ਦੀ ਇੱਕ ਆਵਾਜ਼ ਤੇ ਇਕਜੁੱਟ ਹੈ ਤੇ ਇਕਜੁੱਟ ਰਹੂਗਾ। ਜਿੱਡਾ ਮਰਜ਼ੀ ਸੰਘਰਸ਼ ਕਰਨਾ ਪਵੇ, ਸਾਡੀਆਂ ਭੈਣਾਂ ਧੀਆਂ ਸਭ ਨਾਲ ਨੇ। ਅਸੀਂ ਇਕਜੁੱਟ ਹੋ ਕੇ ਮਰਦੇ ਦਮ ਤੱਕ ਆਪਣੀ ਮਾਂ ਧਰਤ ਲਈ ਸੰਘਰਸ਼ ਕਰਾਂਗੇ।